ਭਾਈ ਮੋਦੀ ਦੀ ਸਰਕਾਰ ਦੇ ਵਿੱਚ ਜਿਹੜਾ ਦਸ ਸਾਲਾਂ 'ਚ ਸਾਡੇ ਦੇਸ਼ ਨੇ ਤਰੱਕੀ ਕੀਤੀ ਹੈ, ਆਰਥਿਕ ਰੂਪ ਤੋਂ ਸੰਪੰਨ ਹੋਇਆ, ਮਹਿਲਾਵਾਂ ਨੂੰ ਸਸ਼ਕਤ ਕੀਤਾ ਹੈ। ਉਜਵਲਾ ਯੋਜਨਾ ਚੌਦਾਂ ਕਰੋੜ ਘਰਾਂ ਦੇ ਵਿੱਚ ਪਹੁੰਚਾਈ ਗਈ ਹੈ। ਵਿਸ਼ਵਕਰਮਾ ਯੋਜਨਾ ਨਾਲ ਰੋਜ਼ਗਾਰ ਦਿੱਤਾ ਗਿਆ ਲੋਕਾਂ ਨੂੰ ਔਰ ਉਹਦੇ ਵਿੱਚ ਵੀ ਵੀ ਜਿਸ ਤਰ੍ਹਾਂ ਵੀਹ ਦਿਨ ਦੀ ਟ੍ਰੇਨਿੰਗ ਦਿੰਦੇ ਆ, ਡੇਲੀ ਪੰਜ ਸੌ ਰੁਪੀਸ ਔਰ ਲੋਨ ਤੱਕ ਪ੍ਰੋਵਾਈਡ ਕਰਦੇ ਆ ਪੰਜ ਲੱਖ ਰੁਪਏ। ਔਰ ਲਖਪਤੀ ਦੀਦੀ ਯੋਜਨਾ ਵੈ, ਬਹੁਤ ਸਾਰੀਆਂ ਅ, ਆਵਾਸ ਯੋਜਨਾ ਹੈ, ਜਿਹੜੇ ਗਰੀਬ ਲੋਕ ਘਰ ਨਹੀਂ ਬਣਾ ਸਕਦੇ ਉਹਨਾਂ ਨੂੰ ਢਾਈ ਢਾਈ ਲੱਖ ਰੁਪਇਆ ਦੇ ਰਹੇ। ਦੇਖਿਆ ਜਾਵੇ ਤਾਂ ਮੋਦੀ ਜੀ ਨੇ ਸਾਡੇ ਦੇਸ਼ ਨੂੰ ਜਿਹੜਾ ਹੈ ਇੱਕ ਬਿਹਤਰੀਨ ਅਰਥ ਵਿਵਸਥਾ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਸਾਡਾ ਦੇਸ਼ ਪੰਜਵੇਂ ਨੰਬਰ ਤੇ ਹੈ। ਤੁਸੀਂ ਦੇਖੋ ਕਿ ਇੱਕ ਟਾਈਮ ਦੇ ਉੱਤੇ ਇੱਕ ਹਿੰਦੁਸਤਾਨ ਨੂੰ ਬੜੀ ਹੀਨ ਦ੍ਰਿਸ਼ਟੀ ਨਾਲ ਦੇਖਿਆ ਜਾਂਦਾ ਸੀ। ਅੱਜ ਹਰ ਵਿਦੇਸ਼ੀ ਪ੍ਰਧਾਨ ਮੰਤਰੀ ਹੈ ਚਾਹੇ ਰਾਸ਼ਟਰਪਤੀ ਹੈ, ਸਾਡੇ ਪ੍ਰਧਾਨ ਮੰਤਰੀ ਜੀ ਤੋਂ ਸਲਾਹ ਮਸ਼ਵਰਾ ਲੈਂਦੇ। ਇਸ ਤੋਂ ਵੱਡੇ ਮਾਣ ਦੀ ਗੱਲ ਕੀ ਹੋ ਸਕਦੀ ਹੈ ਸਾਡੇ ਭਾਰਤ ਦੇਸ਼ ਲਈ ਕਿ ਸਾਡੇ ਭਾਰਤ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਇੱਕ ਨਿਹਾਇਤ ਹੀ ਅ, ਵਧੀਆ ਇਨਸਾਨ ਹੈ, ਜਿਨ੍ਹਾਂ ਦੀ ਕਿ ਹਰ ਰਾਏ ਵਿਦੇਸ਼ੀ ਵੀ ਲੈਂਦੇ ਹੈਗੇ। ਦਸ ਸਾਲ ਤੋਂ ਤਾਂ ਦੇਖਿਆ ਜਾਵੇ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਉੱਥੇ ਉੱਥੇ ਬਹੁਤ ਜ਼ਿਆਦਾ ਤਰੱਕੀ ਹੋਈ ਹੈ। ਚਾਹੇ ਯੂਪੀ ਦੇਖ ਲਓ ਤੁਸੀਂ, ਯੂਪੀ ਦੇ ਵਿੱਚ, ਗੁਜਰਾਤ ਦੇ ਵਿੱਚ ਕਾਸ਼ੀ ਵਿਸ਼ਵਨਾਥ ਹੈ, ਅਯੋਧਿਆ ਸਾਡਾ ਰਾਮ ਮੰਦਿਰ ਬਣ ਗਿਆ।